ਕੰਗਨਾ ਨੇ ਮੁੜ ਪਾਇਆ ਪੰਗਾ, ਮੁੜ ਪਾਈ ਵਿਵਾਦਿਤ ਪੋਸਟ। ਕੀ ਕੰਗਨਾ ਨੇ ਭਾਜਪਾ ਨੂੰ ਮੁੜ ਫਸਾਇਆ ਕਸੂਤਾ? ਕੀ ਕੰਗਨਾ ਨੂੰ ਮੁੜ ਮੁਆਫੀ ਮੰਗ ਛਡਾਉਣਾ ਪਵੇਗਾ ਖਹਿੜਾ? ਜੀ ਹਾਂ, ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਤੇ ਮੰਡੀ ਦੀ ਸੰਸਦ ਮੈਂਬਰ ਤੇ ਅਦਾਕਾਰਾ kangana ranaut ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਨੇ ਮੁੜ ਇੱਕ ਵੱਡਾ ਵਿਵਾਦ ਖੜਾ ਕਰ ਦਿੱਤਾ ਹੈ। ਦਰਅਸਲ kangana ranaut ਵੱਲੋਂ ਆਪਣੇ Instagram ਅਕਾਊਂਟ ਤੇ ਇੱਕ ਪੋਸਟ ਪਾਈ ਗਈ ਹੈ, ਜਿਸ 'ਚ ਉਹਨਾਂ ਨੇ ਲਿਖਿਆ ਹੈ ਕਿ ਦੇਸ਼ ਦੇ ਪਿਤਾ ਨਹੀਂ ਸਗੋਂ ਦੇਸ਼ ਦੇ ਲਾਲ ਹੁੰਦੇ ਨੇ, ਧੰਨ ਨੇ ਭਾਰਤ ਮਾਤਾ ਦੇ ਇਹ ਲਾਲ। ਇੰਨਾ ਹੀ ਨਹੀਂ, ਕੰਗਨਾ ਵੱਲੋਂ ਆਪਣੀ ਇਸ ਪੋਸਟ 'ਚ ਹੇਠਾਂ ਲਾਲ ਬਹਾਦਰ ਸ਼ਾਸਤਰੀ ਜੀ ਦੀ ਫੋਟੋ ਵੀ ਲਗਾਈ ਗਈ ਹੈ। ਜੀ ਹਾਂ, ਇੱਕ ਪਾਸੇ ਪੂਰਾ ਦੇਸ਼, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਹਰ ਕੋਈ ਮਹਾਤਮਾ ਗਾਂਧੀ ਜੀ ਨੂੰ ਉਹਨਾਂ ਦੀ ਜਯੰਤੀ ਤੇ ਨਮਨ ਕਰ ਰਿਹਾ ਹੈ, ਸ਼ਰਧਾ ਦੇ ਫੁੱਲ ਭੇਂਟ ਕਰ ਰਿਹਾ ਹੈ ਤੇ ਦੂਜੇ ਪਾਸੇ ਕੰਗਨਾ ਵੱਲੋਂ ਪਾਈ ਗਈ ਇਸ ਪੋਸਟ ਨੇ ਮੁੜ ਵੱਡਾ ਵਿਵਾਦ ਖੜਾ ਕਰ ਦਿੱਤਾ ਹੈ। ਖੜੇ ਹੋਏ ਇਸ ਵਿਵਾਦ ਤੋਂ ਬਾਅਦ ਹੁਣ ਵਿਰੋਧੀ ਪਾਰਟੀਆਂ ਵੱਲੋਂ ਕੰਗਨਾ ਨੂੰ ਤੇ ਨਾਲ ਹੀ ਬੀਜੇਪੀ ਨੂੰ ਆੜੇ ਹੱਥੀਂ ਲਿਆ ਜਾ ਰਿਹਾ ਹੈ। ਇਸ ਵਿਵਾਦ ਨੂੰ ਲੈ ਕੇ ਕਾਂਗਰਸ ਆਗੂ ਰਾਜਕੁਮਾਰ ਵੇਰਕਾ ਦਾ ਵੀ ਬਿਆਨ ਸਾਹਮਣੇ ਆਇਆ ਹੈ, ਜੋ ਕੰਗਨਾ ਦੇ ਨਾਲ-ਨਾਲ ਭਾਜਪਾ ਤੇ ਵੀ ਜੰਮ ਕੇ ਵਰਦੇ ਨਜ਼ਰ ਆਏ ਨੇ।
ਬਈ kangana ranaut ਬਾਰ-ਬਾਰ ਦੇਸ਼ ਦਰੋਹੀ ਗੱਲਾਂ ਕਰ ਰਹੀ ਹੈ, ਦੇਸ਼ ਵਿਰੋਧੀ ਗੱਲਾਂ ਕਰ ਰਹੀ ਹੈ ਔਰ ਅਸੀਂ ਬਾਰ-ਬਾਰ ਮੰਗ ਕਰ ਰਹੇ ਹਾਂ ਇਸ ਗੱਲ ਦੀ ਕਿ ਇਹਦੇ ਖਿਲਾਫ ਦੇਸ਼ ਦਰੋਹੀ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਬੀਜੇਪੀ ਨਾ ਇਹਦੇ ਖਿਲਾਫ ਕਾਰਵਾਈ ਕਰਦੀ ਹੈ, ਨਾ ਇਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹੈ। ਲੇਕਿਨ ਹੈਰਾਨਗੀ ਇਸ ਗੱਲ ਦੀ ਹੈ ਕਿ ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਦਿਨ ਹੋਵੇ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਖਿਲਾਫ ਅਜਿਹੀ ਟਿੱਪਣੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਇੱਕ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਮਹਾਤਮਾ ਗਾਂਧੀ ਦੇ ਚਰਨਾਂ 'ਚ ਫੁੱਲ ਮਾਲਾ ਅਰਪਿਤ ਕਰ ਰਹੀ ਹੈ, ਇੱਕ ਪਾਸੇ ਮਹਾਤਮਾ ਗਾਂਧੀ ਨੂੰ ਇਹ ਗਾਲਾਂ ਕੱਢ ਰਿਹਾ ਹੈ ਕਿ ਇਹ ਕਿਹੋ ਜਿਹੀ ਰਾਜਨੀਤੀ ਹੈ, ਇਹ ਕਿਹੜੀ ਰਾਜਨੀਤੀ ਦਾ ਹਿੱਸਾ ਹੈ। ਇਹ ਬੀਜੇਪੀ ਵਾਲੇ ਜਵਾਬ ਦੇਣ, ਬੀਜੇਪੀ ਵਾਲੇ ਮਾਫੀ ਮੰਗਣ ਤੇ ਕੰਗਨਾ ਦੇ ਖਿਲਾਫ ਸਖਤ ਕਾਰਵਾਈ ਕਰਨ।
ਇਕੱਲੇ ਵਿਰੋਧੀ ਹੀ ਨਹੀਂ, ਕੰਗਨਾ ਖਿਲਾਫ ਭਾਜਪਾ ਆਗੂਆਂ ਦੇ ਵੀ ਬਿਆਨ ਸਾਹਮਣੇ ਆਏ ਨੇ, ਜਿਨ੍ਹਾਂ ਵੱਲੋਂ ਕੰਗਨਾ ਨੂੰ ਨਸੀਹਤਾਂ ਦਿੱਤੀਆਂ ਜਾ ਰਹੀਆਂ ਨੇ। ਇੱਥੇ ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਆਖਰ ਵਾਰ-ਵਾਰ ਕੰਗਨਾ ਵੱਲੋਂ ਕਿਉਂ ਮੁੜ ਵਿਵਾਦ ਖੜੇ ਕੀਤੇ ਜਾ ਰਹੇ ਨੇ, ਕਿਉਂਕਿ ਕੰਗਨਾ ਪਹਿਲਾਂ ਵੀ ਕਈ ਵਿਵਾਦ ਖੜੇ ਕਰ ਚੁੱਕੀ ਹੈ ਤੇ ਵੱਡੀ ਗੱਲ ਆਪਣੇ ਬਿਆਨਾਂ ਨੂੰ ਲੈ ਕੇ ਵਾਰ-ਵਾਰ ਮੁਆਫੀਆਂ ਵੀ ਮੰਗ ਚੁੱਕੀ ਹੈ। ਦੱਸ ਦਈਏ ਕਿ ਕੰਗਨਾ ਵੱਲੋਂ ਕਿਸਾਨਾਂ ਨੂੰ ਲੈ ਕੇ ਹਾਲ ਹੀ 'ਚ ਵਿਵਾਦਿਤ ਬਿਆਨ ਦਿੱਤਾ ਗਿਆ ਸੀ, ਜਿਸ ਨੇ ਪੂਰੀ ਭਾਜਪਾ ਪਾਰਟੀ ਲਈ ਸਿਰਦਰਦੀ ਖੜੀ ਕਰ ਦਿੱਤੀ ਸੀ।
ਭਾਜਪਾ ਵੱਲੋਂ ਕੰਗਨਾ ਦੇ ਬਿਆਨਾਂ ਤੋਂ ਕਿਨਾਰਾ ਵੀ ਕਰ ਲਿਆ ਗਿਆ ਸੀ। ਇਸ ਦੌਰਾਨ ਕਸੂਤੀ ਫਸੀ ਕੰਗਨਾ ਵੱਲੋਂ ਵੀਡੀਓ ਸ਼ੇਅਰ ਕਰ ਕਿਸਾਨਾਂ ਤੋਂ ਮਾਫੀ ਮੰਗੀ ਗਈ ਸੀ। ਅਜੇ ਇਹ ਵਿਵਾਦ ਸ਼ਾਂਤ ਨਹੀਂ ਹੋਇਆ ਸੀ ਤੇ ਹੁਣ ਮੁੜ ਨਵਾਂ ਵਿਵਾਦ ਕੰਗਨਾ ਵੱਲੋਂ ਖੜਾ ਕਰ ਦਿੱਤਾ ਗਿਆ, ਜਿਸ ਨੇ ਬੀਜੇਪੀ ਨੂੰ ਮੁੜ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ ਹੈ। ਭਾਜਪਾ ਲਈ ਇੱਕ ਵੱਡੀ ਮੁਸ਼ਕਲ ਖੜੀ ਕਰ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਭਾਜਪਾ ਕੰਗਨਾ ਦੇ ਇਸ ਬਿਆਨ ਨੂੰ ਕਿਵੇਂ ਦੇਖਦੀ ਹੈ, ਕੀ ਭਾਜਪਾ ਕੰਗਨਾ ਦੇ ਨਾਲ ਖੜਦੀ ਹੈ ਜਾਂ ਫਿਰ ਮੁੜ ਕੰਗਨਾ ਦੇ ਬਿਆਨਾਂ ਤੋਂ ਮੁੜ ਕਿਨਾਰਾ ਕਰਦੀ ਹੈ। ਇੱਥੇ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਕੰਗਨਾ ਵੱਲੋਂ ਬੋਲਣ ਤੋਂ ਪਹਿਲਾਂ, ਕੋਈ ਬਿਆਨ ਦੇਣ ਤੋਂ ਪਹਿਲਾਂ, ਸੋਸ਼ਲ ਮੀਡੀਆ ਤੇ ਕੋਈ ਪੋਸਟ ਸਾਂਝੀ ਕਰਨ ਤੋਂ ਪਹਿਲਾਂ ਆਖਰ ਕੁਝ ਸੋਚਿਆ ਕਿਉਂ ਨਹੀਂ ਜਾਂਦਾ? ਕਿਉਂ ਵਾਰ-ਵਾਰ ਵਿਵਾਦਾਂ ਨੂੰ ਖੜਾ ਕੀਤਾ ਜਾਂਦਾ ਹੈ, ਵਿਵਾਦਾਂ ਨੂੰ ਜਨਮ ਦਿੱਤਾ ਜਾਂਦਾ ਹੈ? ਅਕਸਰ ਕਿਹਾ ਜਾਂਦਾ ਹੈ ਕਿ ਕਮਾਨ ਚੋਂ ਨਿਕਲਿਆ ਤੀਰ, ਜ਼ੁਬਾਨ ਚੋਂ ਨਿਕਲੀ ਗੱਲ ਕਦੇ ਮੁੜਦੀ ਨਹੀਂ। ਇਸ ਲਈ ਕੁਝ ਵੀ ਬੋਲਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਹੈ। ਵੱਡਾ ਸਵਾਲ ਇੱਥੇ ਇਹੋ ਖੜਾ ਹੋ ਰਿਹਾ ਹੈ ਕਿ ਕੰਗਨਾ ਬੋਲਣ ਤੋਂ ਪਹਿਲਾਂ ਆਖਰ ਸੋਚਦੀ ਕਿਉਂ ਨਹੀਂ? ਹੁਣ ਕੰਗਨਾ ਭਾਵੇਂ ਆਪਣੇ ਇਸ ਬਿਆਨ ਤੇ ਮੁਆਫੀ ਮੰਗ ਲੈਣ, ਪਰ ਉਹਨਾਂ ਦੇ ਇਸ ਬਿਆਨ ਤੋਂ ਇਹ ਸਾਫ਼ ਹੋ ਚੁੱਕਿਆ ਹੈ ਕਿ ਆਖਰ ਉਹ ਕਹਿਣਾ ਕੀ ਚਾਹੁੰਦੇ ਸਨ। ਹੁਣ ਦੇਖਣਾ ਹੋਵੇਗਾ ਕਿ ਕੰਗਨਾ ਵੱਲੋਂ ਖੜਾ ਕੀਤਾ ਗਿਆ ਇਹ ਵਿਵਾਦ ਕਿੱਥੇ ਜਾ ਕੇ ਰੁਕਦਾ ਹੈ। Bureau report, Jagbani T V.